ਬਾਕਸ ਆਫਿਸ ਤੇ ਕਲਕੀ ਅਠਾਈ ਅਠਾਨਵੇਂ ਏਡੀ ਦਾ ਦਬਦਬਾ ਕਾਇਮ, ਛੇ ਦਿਨਾਂ 'ਚ ਕਮਾਏ ਇੰਨੇ ਕਰੋੜ। ਨਾਗ ਅਸ਼ਵਿਨ ਦੀ ਫਿਲਮ ਕਲਕੀ ਅਠਾਈ ਅਠਾਨਵੇਂ ਏਡੀ ਨੇ ਆਪਣੀ ਧਮਾਕੇਦਾਰ ਕਮਾਈ ਨਾਲ ਦੁਨੀਆ ਭਰ ਦੇ ਬਾਕਸ ਆਫਿਸ ਤੇ ਹਲਚਲ ਮਚਾ ਦਿੱਤੀ ਹੈ। ਪ੍ਰਭਾਸ, ਦੀਪਿਕਾ ਪਾਦੂਕੋਣ, ਅਮਿਤਾਭ ਬੱਚਨ ਤੇ ਕਮਲ ਹਾਸਨ ਦੀ ਕਾਸਟ ਦੇ ਜਾਦੂ ਨੇ ਸਭ ਨੂੰ ਆਪਣਾ ਦੀਵਾਨਾ ਬਣਾ ਦਿੱਤਾ ਹੈ। ਫਿਲਮ ਨੇ ਦੁਨੀਆ ਭਰ 'ਚ ਛੇ ਸੌ ਪੱਚੀ ਕਰੋੜ ਰੁਪਏ ਦੀ ਕਮਾਈ ਕੀਤੀ ਹੈ। ਸੋਮਵਾਰ ਨੂੰ ਕਲੈਕਸ਼ਨ 'ਚ ਸੱਠ ਪ੍ਰਤੀਸ਼ਤ ਦੀ ਗਿਰਾਵਟ ਦੇ ਬਾਵਜੂਦ ਫਿਲਮ ਮੰਗਲਵਾਰ ਨੂੰ ਆਪਣੀ ਗਤੀ ਨੂੰ ਬਰਕਰਾਰ ਰੱਖਣ ਦੇ ਵਿੱਚ ਕਾਮਯਾਬ ਰਹੀ। ਸੈਕਨਿਲਕ ਦੇ ਅਨੁਸਾਰ ਕਲਕੀ ਅਠਾਈ ਅਠਾਨਵੇਂ ਏਡੀ ਨੇ ਆਪਣੇ ਛੇਵੇਂ ਦਿਨ ਸਾਰੀਆਂ ਭਾਸ਼ਾਵਾਂ 'ਚ ਸਤਾਈ ਕਰੋੜ ਪਚਾਸੀ ਲੱਖ ਰੁਪਏ ਇਕੱਠੇ ਕੀਤੇ ਨੇ, ਜਿਸ ਦੀ ਹਿੰਦੀ 'ਚ ਚੌਦਾਂ ਕਰੋੜ, ਤੇਲਗੂ 'ਚ ਗਿਆਰਾਂ ਪੁਆਇੰਟ ਅੱਠ ਕਰੋੜ, ਤਾਮਿਲ 'ਚ ਇੱਕ ਪੁਆਇੰਟ ਦੋ ਕਰੋੜ, ਮਲਿਆਲਮ ਦੇ ਵਿੱਚ ਇੱਕ ਕਰੋੜ ਸ਼ਾਮਲ ਨੇ। ਛੇ ਦਿਨਾਂ ਬਾਅਦ ਭਾਰਤੀ ਬਾਕਸ ਆਫਿਸ ਤੇ ਫਿਲਮ ਦਾ ਕਲੈਕਸ਼ਨ ਤਿੰਨ ਸੌ ਇਕਹੱਤਰ ਕਰੋੜ ਰੁਪਏ ਤੇ ਪਹੁੰਚ ਗਿਆ। ਛੇ ਦਿਨਾਂ ਦੀ ਕਮਾਈ 'ਚ ਤੇਲਗੂ ਬੋਲਣ ਵਾਲੇ ਖੇਤਰਾਂ 'ਚ ਸਭ ਤੋਂ ਵੱਡਾ ਯੋਗਦਾਨ ਇੱਕ ਸੌ ਤਰਾਨਵੇਂ ਪੁਆਇੰਟ ਦੋ ਕਰੋੜ ਰੁਪਏ ਹੈ। ਹਿੰਦੀ ਇੱਕ ਸੌ ਬਿਆਲੀ ਕਰੋੜ ਰੁਪਏ ਕਮਾ ਕੇ ਦੂਜੇ ਸਭ ਤੋਂ ਵੱਡੇ ਬਾਜ਼ਾਰ ਵਜੋਂ ਉੱਭਰੀ ਹੈ। ਇਸ ਨੇ ਤਾਮਿਲ, ਕੰਨੜ ਅਤੇ ਮਲਿਆਲਮ ਬਾਜ਼ਾਰਾਂ ਦੇ ਵਿੱਚ ਕ੍ਰਮਵਾਰ ਇੱਕੀ ਕਰੋੜ ਰੁਪਏ, ਢਾਈ ਕਰੋੜ ਰੁਪਏ, ਸਾਢੇ ਬਾਰਾਂ ਕਰੋੜ ਰੁਪਏ ਦੀ ਕਮਾਈ ਕੀਤੀ ਹੈ। ਦੂਜੇ ਪਾਸੇ ਦੁਨੀਆ ਭਰ ਦੇ ਵਿੱਚ ਅੱਠ ਸੌ ਕਰੋੜ ਰੁਪਏ ਦੇ ਅੰਕੜੇ ਨੂੰ ਛੂਹ ਕੇ ਇਸ ਸਾਲ ਦੀ ਪਹਿਲੀ ਬਲੌਕਬਸਟਰ ਫਿਲਮ ਵੱਲ ਵਧ ਰਹੀ ਹੈ। ਫਿਲਮ ਨੂੰ ਨਾ ਸਿਰਫ ਸਮੀਖਿਅਕਾਂ ਵੱਲੋਂ ਪ੍ਰਸ਼ੰਸਾ ਮਿਲ ਰਹੀ ਹੈ, ਸਗੋਂ ਫਿਲਮ ਜਗਤ ਤੋਂ ਵੀ ਕਾਫੀ ਤਾਰੀਫ ਮਿਲ ਰਹੀ ਹੈ। ਹਾਲ ਹੀ 'ਚ ਬਾਲੀਵੁੱਡ ਅਦਾਕਾਰ ਰਣਵੀਰ ਸਿੰਘ, ਵਰੁਣ ਧਵਨ, ਅਰਜੁਨ ਕਪੂਰ, ਨੌਜਵਾਨ ਨਿਰਦੇਸ਼ਕ ਐਂਟਲੀ ਨੇ ਇਸ ਫਿਲਮ ਦੀ ਖਾਸੀ ਤਾਰੀਫ ਕੀਤੀ ਹੈ। ਸੋ ਕਿਸ ਕਿਸ ਨੇ ਫਿਲਮ ਕਲਕੀ ਨੂੰ ਦੇਖ ਲਿਆ, ਕਮੈਂਟ ਕਰਕੇ ਜ਼ਰੂਰ ਸਾਂਝਾ ਕਰਿਓ। ਬਾਕਸ ਆਫਿਸ ਤੇ ਕਲਕੀ ਅਠਾਈ ਅਠਾਨਵੇਂ ਏਡੀ ਦਾ ਦਬਦਬਾ ਕਾਇਮ, ਛੇ ਦਿਨਾਂ 'ਚ ਕਮਾਏ ਇੰਨੇ ਕਰੋੜ। ਨਾਗ ਅਸ਼ਵਿਨ ਦੀ ਫਿਲਮ ਕਲਕੀ ਅਠਾਈ ਅਠਾਨਵੇਂ ਏਡੀ ਨੇ ਆਪਣੀ ਧਮਾਕੇਦਾਰ ਕਮਾਈ ਨਾਲ ਦੁਨੀਆ ਭਰ ਦੇ ਬਾਕਸ ਆਫਿਸ ਤੇ ਹਲਚਲ ਮਚਾ ਦਿੱਤੀ ਹੈ। ਪ੍ਰਭਾਸ, ਦੀਪਿਕਾ ਪਾਦੂਕੋਣ, ਅਮਿਤਾਭ ਬੱਚਨ ਤੇ ਕਮਲ ਹਾਸਨ ਦੀ ਕਾਸਟ ਦੇ ਜਾਦੂ ਨੇ ਸਭ ਨੂੰ ਆਪਣਾ ਦੀਵਾਨਾ ਬਣਾ ਦਿੱਤਾ ਹੈ। ਫਿਲਮ ਨੇ ਦੁਨੀਆ ਭਰ 'ਚ ਛੇ ਸੌ ਪੱਚੀ ਕਰੋੜ ਰੁਪਏ ਦੀ ਕਮਾਈ ਕੀਤੀ ਹੈ। ਸੋਮਵਾਰ ਨੂੰ ਕਲੈਕਸ਼ਨ 'ਚ ਸੱਠ ਪ੍ਰਤੀਸ਼ਤ ਦੀ ਗਿਰਾਵਟ ਦੇ ਬਾਵਜੂਦ ਫਿਲਮ ਮੰਗਲਵਾਰ ਨੂੰ ਆਪਣੀ ਗਤੀ ਨੂੰ ਬਰਕਰਾਰ ਰੱਖਣ ਦੇ ਵਿੱਚ ਕਾਮਯਾਬ ਰਹੀ। ਸੈਕਨਿਲਕ ਦੇ ਅਨੁਸਾਰ ਕਲਕੀ ਅਠਾਈ ਅਠਾਨਵੇਂ ਏਡੀ ਨੇ ਆਪਣੇ ਛੇਵੇਂ ਦਿਨ ਸਾਰੀਆਂ ਭਾਸ਼ਾਵਾਂ 'ਚ ਸਤਾਈ ਕਰੋੜ ਪਚਾਸੀ ਲੱਖ ਰੁਪਏ ਇਕੱਠੇ ਕੀਤੇ ਨੇ, ਜਿਸ ਦੀ ਹਿੰਦੀ 'ਚ ਚੌਦਾਂ ਕਰੋੜ, ਤੇਲਗੂ 'ਚ ਗਿਆਰਾਂ ਪੁਆਇੰਟ ਅੱਠ ਕਰੋੜ, ਤਾਮਿਲ 'ਚ ਇੱਕ ਪੁਆਇੰਟ ਦੋ ਕਰੋੜ, ਮਲਿਆਲਮ ਦੇ ਵਿੱਚ ਇੱਕ ਕਰੋੜ ਸ਼ਾਮਲ ਨੇ। ਛੇ ਦਿਨਾਂ ਬਾਅਦ ਭਾਰਤੀ ਬਾਕਸ ਆਫਿਸ ਤੇ ਫਿਲਮ ਦਾ ਕਲੈਕਸ਼ਨ ਤਿੰਨ ਸੌ ਇਕਹੱਤਰ ਕਰੋੜ ਰੁਪਏ ਤੇ ਪਹੁੰਚ ਗਿਆ।
ਛੇ ਦਿਨਾਂ ਦੀ ਕਮਾਈ 'ਚ ਤੇਲਗੂ ਬੋਲਣ ਵਾਲੇ ਖੇਤਰਾਂ 'ਚ ਸਭ ਤੋਂ ਵੱਡਾ ਯੋਗਦਾਨ ਇੱਕ ਸੌ ਤਰਾਨਵੇਂ ਪੁਆਇੰਟ ਦੋ ਕਰੋੜ ਰੁਪਏ ਹੈ। ਹਿੰਦੀ ਇੱਕ ਸੌ ਬਿਆਲੀ ਕਰੋੜ ਰੁਪਏ ਕਮਾ ਕੇ ਦੂਜੇ ਸਭ ਤੋਂ ਵੱਡੇ ਬਾਜ਼ਾਰ ਵਜੋਂ ਉੱਭਰੀ ਹੈ। ਇਸ ਨੇ ਤਾਮਿਲ, ਕੰਨੜ ਅਤੇ ਮਲਿਆਲਮ ਬਾਜ਼ਾਰਾਂ ਦੇ ਵਿੱਚ ਕ੍ਰਮਵਾਰ ਇੱਕੀ ਕਰੋੜ ਰੁਪਏ, ਢਾਈ ਕਰੋੜ ਰੁਪਏ, ਸਾਢੇ ਬਾਰਾਂ ਕਰੋੜ ਰੁਪਏ ਦੀ ਕਮਾਈ ਕੀਤੀ ਹੈ। ਦੂਜੇ ਪਾਸੇ ਦੁਨੀਆ ਭਰ ਦੇ ਵਿੱਚ ਅੱਠ ਸੌ ਕਰੋੜ ਰੁਪਏ ਦੇ ਅੰਕੜੇ ਨੂੰ ਛੂਹ ਕੇ ਇਸ ਸਾਲ ਦੀ ਪਹਿਲੀ ਬਲੌਕਬਸਟਰ ਫਿਲਮ ਵੱਲ ਵਧ ਰਹੀ ਹੈ। ਫਿਲਮ ਨੂੰ ਨਾ ਸਿਰਫ ਸਮੀਖਿਅਕਾਂ ਵੱਲੋਂ ਪ੍ਰਸ਼ੰਸਾ ਮਿਲ ਰਹੀ ਹੈ, ਸਗੋਂ ਫਿਲਮ ਜਗਤ ਤੋਂ ਵੀ ਕਾਫੀ ਤਾਰੀਫ ਮਿਲ ਰਹੀ ਹੈ। ਹਾਲ ਹੀ 'ਚ ਬਾਲੀਵੁੱਡ ਅਦਾਕਾਰ ਰਣਵੀਰ ਸਿੰਘ, ਵਰੁਣ ਧਵਨ, ਅਰਜੁਨ ਕਪੂਰ, ਨੌਜਵਾਨ ਨਿਰਦੇਸ਼ਕ ਐਟਲੀ ਨੇ ਇਸ ਫਿਲਮ ਦੀ ਖਾਸੀ ਤਾਰੀਫ ਕੀਤੀ ਹੈ। ਸੋ ਕਿਸ ਕਿਸ ਨੇ ਫਿਲਮ ਕਲਕੀ ਨੂੰ ਦੇਖ ਲਿਆ, ਕਮੈਂਟ ਕਰਕੇ ਜ਼ਰੂਰ ਸਾਂਝਾ ਕਰਿਓ।